आत्मविश्वास के साथ की गई कड़ी मेहनत से दुनिया में कोई भी लक्ष्य हासिल किया जा सकता है और अपने सपनों को साकार करने के लिए आत्मविश्वास के साथ की गई मेहनत कभी व्यर्थ नहीं जाती। यह विचार डिप्टी कमिश्नर डॉक्टर सोना थिंद ने बारहवीं कक्षा के परिणामों में स्थान प्राप्त करने वाली तीन छात्राओं को सम्मानित कर, करने के अवसर पर व्यक्त किए। इस अवसर पर उपायुक्त डॉक्टर सोना थिंद ने मीडिया से क्या कहा, सुने साहिब मार्कन की इस रिपोर्ट।
ਇਹ ਬਹੁਤ ਖੁਸ਼ੀ ਹੋਏਗੀ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸਾਡੀਆਂ ਤਿੰਨ ਐਮਜੀਐਮ ਸਟੂਡੈਂਟਸ ਹਨ, ਜਿਨ੍ਹਾਂ ਨੇ ਟਵੈਲਥ ਕਲਾਸ ਦੇ ਰਿਜ਼ਲਟਸ ਵਿੱਚ ਡਿਸਟਿੰਕਸ਼ਨ ਹਾਸਿਲ ਕੀਤੀ ਹੈ ਤੇ ਸਟੇਟ ਵਿੱਚ ਰੈਂਕ ਲੈ ਕੇ ਆਏ ਹਨ। ਉਹਨਾਂ ਵਿੱਚੋਂ ਸਭ ਤੋਂ ਪਹਿਲੇ ਪਰਨੀਤ ਹੈ, ਜਿਹਨੇ ਫਿਫਥ ਰੈਂਕ ਲਿਆ ਹੈ ਸਟੇਟ ਵਾਈਡ। ਉਸ ਤੋਂ ਬਾਅਦ ਸ਼ਹਿਨਾਜ਼ ਹੈ, ਜਿਹਦਾ ਅੱਠਵਾਂ ਰੈਂਕ ਹੈ, and both of them are from Schools of Eminence, which is a very big distinction ਕਿ ਸਾਰੇ ਪੰਜਾਬ ਵਿੱਚ ਦੋ ਬੱਚੇ ਜਿਹੜੇ ਸਕੂਲ ਆਫ ਐਮੀਨੈਂਸ ਤੋਂ ਰੈਂਕ, ਜਿਨ੍ਹਾਂ ਨੇ ਸਟੇਟ ਰੈਂਕ ਹਾਸਿਲ ਕੀਤਾ ਹੈ, ਉਹ ਦੋਨੋਂ ਹੀ ਬੱਚੇ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹੈ। ਤੇ ਥਰਡ ਸਟੈਂਡ ਕੀਤਾ ਹੈ ਮੀਨਲ ਨੇ। She has achieved the fourteenth rank. She is from Ashoka Senior Secondary School and she has achieved the fourteenth rank. So ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਸਾਰਿਆਂ ਨੂੰ ਬੁਲਾ ਕੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ we are extremely proud of you. ਤੁਸੀਂ ਸਿਰਫ ਆਪਣੇ ਪੇਰੈਂਟਸ ਨੂੰ, ਆਪਣੇ ਸਕੂਲ ਲਈ ਨਾਮ ਨਹੀਂ ਕਮਾਇਆ, ਤੁਸੀਂ ਇੱਕ ਜ਼ਿ- ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਲਈ ਵੀ ਖਾਸ ਵਿਸ਼ੇਸ਼ ਆਪਣਾ ਸਥਾਨ ਬਣਾਇਆ ਹੈ। ਤੇ ਅੱਜ ਇਹਨਾਂ ਨੂੰ ਇੱਕ ਛੋਟਾ ਜਿਹਾ ਅਸੀਂ ਆਨਰ ਕੀਤਾ ਹੈ ਐਂਡ ਇਹਨਾਂ ਨਾਲ ਇੰਟਰੈਕਸ਼ਨ ਕਰਕੇ ਆਈਵ ਸੀਨ ਕਿ they are extremely confident students. They their aim in life, their goal in life is very clear. ਬਹੁਤ ਹੀ ਫੋਕਸਡ ਹਨ ਤੇ I think this is the secret behind their success, because ਜਿਵੇਂ ਇਹਨਾਂ ਨੇ ਪੂਰੀ ਡਿਟਰਮੀਨੇਸ਼ਨ, ਪੂਰੇ ਫੋਕਸ ਨਾਲ ਪੜ੍ਹਾਈ ਕੀਤੀ ਹੈ ਤੇ ਮੈਂ ਇਹਨਾਂ ਦੇ ਫਿਊਚਰ ਲਈ ਵੀ I wish them all the best. They have a very bright future ahead. So ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਇਹਨਾਂ ਨੂੰ ਇੱਕ ਵਾਰ ਫਿਰ ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦੀ ਹਾਂ।
ਮੈਮ, ਤੁਸੀਂ ਗੱਲਬਾਤ ਕੀਤੀ ਹੈ ਜੀ, ਕਿਵੇਂ ਦਾ ਕੌਨਫੀਡੈਂਸ ਬੱਚਿਆਂ ਦੇ ਵਿੱਚ ਦੇਖਣ ਨੂੰ ਪਾਇਆ ਗਿਆ ਜੀ?
ਦੇਖੋ ਜੀ, ਤਿੰਨੋਂ ਆਪਣੀਆਂ ਜਿਹੜੀਆਂ ਸਟੂਡੈਂਟਸ ਹੈ, ਇਹਨਾਂ ਵਿੱਚ ਬਹੁਤ ਜ਼ਿਆਦਾ ਕੌਨਫੀਡੈਂਸ ਹੈ, ਡਿਟਰਮੀਨੇਸ਼ਨ ਹੈ and the basic thing is ਕਿ ਜਿਹੜਾ ਆਤਮ ਵਿਸ਼ਵਾਸ ਹੈ। ਸੋ ਬਾਕੀ ਇਹਨਾਂ ਇਹ ਵੀ ਦੇਖਣ ਚ ਆਇਆ ਕਿ ਇਹਨਾਂ ਨੂੰ ਆਪਣੇ ਟੀਚਰਸ ਤੋਂ, ਆਪਣੇ ਪੇਰੈਂਟਸ ਤੋਂ, ਆਪਣੇ ਸਕੂਲ ਤੋਂ ਬਹੁਤ ਜ਼ਿਆਦਾ ਸਪੋਰਟ ਮਿਲੀ ਹੈ, which is very important at.
ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ, ਫਤਿਹਗੜ੍ਹ ਸਾਹਿਬ। ਅੱਜ ਮੈਨੂੰ ਤੇ ਸਵੇਰ ਦਾ ਹੀ ਅ, ਚਾਅ ਚੜ੍ਹਿਆ ਸੀਗਾ, ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰੇ ਬੱਚੇ, ਆਪਣੇ ਤਿੰਨ ਬੱਚੇ ਜਿਹੜੇ ਆ, ਮੈਰਿਟ ਚ ਆਏ ਆ। ਪਤਾ ਤੇ ਕੱਲ ਕੱਲ ਲੱਗ ਗਿਆ ਸੀਗਾ, ਲੇਕਿਨ ਅੱਜ ਰੂਬਰੂ ਹੋ ਕੇ ਇਹਨਾਂ ਬੱਚਿਆਂ ਦੇ ਮਾਪਿਆਂ ਨਾਲ ਤੇ ਬੱਚਿਆਂ ਨੂੰ ਦੇਖ ਕੇ ਮੇਰਾ ਮਨ ਹੋਰ ਖੁਸ਼ ਹੋ ਗਿਆ, ਕਿਉਂਕਿ ਇਹ- ਇਹਨਾਂ ਦਾ ਜਿਹੜਾ ਕਨਸੈਪਟ ਸਾਰਾ ਕਲੀਅਰ ਸੀਗਾ, ਕੀ ਗੋਲ ਸੀਗਾ ਇਹਨਾਂ ਦਾ, ਕੀ ਲੈ ਕੇ ਚੱਲੇ ਤੇ ਕੀ ਅੱਗੇ ਕਰਨਾ ਹੈਗਾ। ਇਹਦੇ 'ਚ ਮੇਰਾ ਰੋਲ ਭਾਵੇਂ ਘੱਟ ਹੈ, ਮੇਰੇ ਟੀਚਰਾਂ ਦਾ ਬਹੁਤ ਜ਼ਿਆਦਾ ਰੋਲ ਹੈ, ਕਿਉਂਕਿ ਹਰ ਸਕੂਲ 'ਚ ਮੇਰੇ ਕੋਲ ਨਹੀਂ ਜਾਇਆ ਜਾਂਦਾ, ਲੇਕਿਨ ਮੇਰੇ ਟੀਚਰਸ ਇੰਨੇ ਐਫੀਸ਼ੀਐਂਟ ਹੈ, ਸਾਰੇ ਟੀਚਰਸ ਇੰਨੇ ਐਫੀਸ਼ੀਐਂਟ ਹੈ ਵੀ ਜਿਹੜੇ ਬੱਚੇ ਨੂੰ ਪਾਲਿਸ਼ ਕਰ ਦਿੱਤਾ, ਉਹਨੂੰ ਉਹਨੂੰ ਬਾਅਦ 'ਚ ਦੁਬਾਰਾ ਚਮਕਾਉਣ ਦੀ ਲੋੜ ਨਹੀਂ ਪੈਂਦੀ, ਉਹ ਅੱਗੇ ਹੀ ਚਮਕੇ ਅੱਗੇ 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 ਵੱਧਦਾ ਜਾਂਦਾ। ਦੋ ਸਕੂਲ ਸਾਡੇ ਐਮੀਨੈਂਸ ਤੋਂ ਆਏ ਬੱਚੇ, ਪਰਨੀਤ ਤੇ ਸ਼ਹਿਨਾਜ਼। ਇੱਕ ਬੱਚਾ ਆਇਆ ਆਪਣਾ ਜਿਹੜਾ ਆਪਣਾ ਅਸ਼ੋਕਾ ਕੰਨਿਆ ਤੋਂ, ਜਿਹੜਾ ਮੈਰਿਟ 'ਚ ਆਇਆ। ਅਸੀਂ ਉਹਨਾਂ ਦਾ ਬੱਚਿਆਂ ਦਾ ਵੀ ਸਨਮਾਨ ਕਰਾਂਗੇ ਔਰ ਆਪਣੇ ਵੱਲੋਂ ਮੈਂ ਇਹਨਾਂ ਨੂੰ ਕੌਨਫੀਡੈਂਸ ਦੇ ਕੇ ਇਹਨਾਂ ਨੂੰ ਤੋਰਿਆ। ਮੀਟਿੰਗ ਤੋਂ ਇਹ- ਇਹਨਾਂ ਤੋਂ ਇਸ ਮੀਟਿੰਗ ਤੋਂ ਪਹਿਲਾਂ ਮੈਂ ਆਪਣੀ ਮੀਟਿੰਗ ਇਹਨਾਂ ਨਾਲ ਲੈ ਲਈ ਸੀ। ਇਹਨਾਂ ਨੂੰ ਕੌਨਫੀਡੈਂਸ ਦੇ ਕੇ ਦੇ ਕੇ ਤੋਰਿਆ ਵੀ ਆਪਾਂ ਇਨ ਫਿਊਚਰ ਵੀ ਜਿਹੜਾ ਹੈ ਇਸੇ ਤਰ੍ਹਾਂ ਕੌਨਫੀਡੈਂਸ ਬਿਲਡ ਅਪ ਕਰਕੇ ਰੱਖਣਾ, ਤਾਂ ਕਿ ਕਿਉਂਕਿ ਹੋ ਸਕਦਾ ਸਾਡਾ ਮੇਲ ਇੱਕ ਦੂਜੇ ਨਾਲ ਨਾ ਹੋਵੇ, ਲੇਕਿਨ ਉਹ ਜਿਹੜਾ ਪੁਆਇੰਟ ਹੈ, ਜਿਹੜਾ ਕੌਨਫੀਡੈਂਸ ਦਾ ਪੁਆਇੰਟ ਹੈ, ਉਹ ਆਪਣਾ ਨਾਲ ਜ਼ਰੂਰ ਲੈ ਕੇ ਚੱਲਣਾ।
ਡੀਓ ਸਾਹਿਬ, ਲੱਗਦਾ ਹੁਣ ਜੇ ਸਰਕਾਰੀ ਸਕੂਲ ਨੇ ਹੁਣ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇਣ ਲੱਗੇ ਨੇ ਤੇ ਬੱਚਿਆਂ ਦਾ ਰਿਜ਼ਲਟ ਆ ਰਿਹਾ, ਕੀ ਕਹਿਣਾ ਚਾਹੋਗੇ ਜੀ?
ਕਿਤਾਬਾਂ
ਸਰ, ਇਹ ਅਹ, ਸਾਰਿਆਂ ਸਾਹਮਣੇ ਮੈਨੂੰ ਕਹਿਣ ਦੀ ਲੋੜ ਹੀ ਨਹੀਂ।
ਹੂੰ।
ਕਿਤਾਬਾਂ।
ਸਾਰੇ ਰਿਜ਼- ਜਿਹੜੀਆਂ ਜਿੰਨੀਆਂ ਮੈਰਿਟਸ ਆਈਆਂ ਨੇ, ਜਿਹੜਾ ਅਸ਼ੋਕਾ ਕੰਨਿਆ ਉਹ ਵੀ ਸਾਡਾ ਏਡਡ ਸਕੂਲ ਹੈ, ਗਵਰਨਮੈਂਟ ਏਡਡ ਹੈ, ਅਸੀਂ ਆਪਾਂ ਨੂੰ ਗਵਰਨਮੈਂਟ ਹੀ ਕਹਿੰਦੇ ਹਾਂ।
ਸਰ, ਇੱਕ ਕਿਤਾਬਾਂ ਦੀ ਗੱਲ ਕੀਤੀ ਗਈ ਸੀ।
ਕਿਤਾਬਾਂ, ਹਾਂ, ਇਹਨਾਂ ਨੂੰ ਜਿਹੜੀ ਪ੍ਰੀ ਲਾਇਬ੍ਰੇਰੀ ਕਿਤਾਬਾਂ ਨੇ, ਨੀਅਰ ਅਬਾਊਟ ਛੱਬੀ ਕਿਤਾਬਾਂ ਦਾ ਸੈੱਟ ਹੁੰਦਾ ਹੈ। ਉਹ ਅਸੀਂ ਆਪਣੇ ਵੱਲੋਂ ਜ਼ਿਲ੍ਹਾ ਜ਼ਿਲ੍ਹਾ ਜ਼ਿਲ੍ਹੇ ਜ਼ਿਲ੍ਹਾ ਐਡਮਿਨਿਸਟ੍ਰੇਟਿਵ ਜ਼ਿਲ੍ਹੇ ਵੱਲੋਂ, ਦਫ਼ਤਰ ਵੱਲੋਂ ਅ- ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।